ਸ਼੍ਰੀ guru amardas ji ਦੇ ਦਰਬਾਰ ਵਿੱਚ ਦਰਸ਼ਨ ਕਰਨ ਵਾਲਿਆਂ ਦੀ ਹਮੇਸ਼ਾ ਭੀੜ ਬਣੀ ਰਹਿੰਦੀ ਸੀ। ਇੱਕ ਦਿਨ ਲਾਹੌਰ ਨਗਰ ਦਾ ਇੱਕ ਵਪਾਰੀ ਗੁਰੂ ਜੀ ਸਾਹਮਣੇ ਮੌਜੂਦ ਹੋਇਆ ਅਤੇ ਪ੍ਰਾਰਥਨਾ ਕਰਨ ਲੱਗਾ, ਹੇ ਗੁਰੂ ਜੀ, ਮੇਰੇ ਵਪਾਰ ਵਿੱਚ ਬਰਕਤ ਨਹੀਂ ਰਹਿੰਦੀ, ਮੈਂ ਬਹੁਤ ਘਾਟੇ ਖਾਂਦਾ ਹਾਂ। ਕਿਰਪਾ ਕੋਈ ਅਜਿਹੀ ਜੁਗਤੀ ਦੱਸੋ ਜਿਸ ਦੇ ਨਾਲ ਬਰਕਤ ਬਣੀ ਰਹੇ। ਜਵਾਬ ਵਿੱਚ ਗੁਰੂ ਜੀ ਨੇ ਕਿਹਾ, ਗੰਗੂ ਸ਼ਾਹ, ਤੇਰੇ ਵਪਾਰ ਵਿੱਚ ਪ੍ਰਭੂ ਨੇ ਚਾਹਿਆ ਤਾਂ ਬਹੁਤ ਮੁਨਾਫਾ ਹੋਵੇਗਾ। ਜੇਕਰ ਤੁਸੀਂ ਆਪਣੀ ਕਮਾਈ ਵਿੱਚੋਂ ਪ੍ਰਭੂ ਦੇ ਨਾਮ ਵੱਲੋਂ ਦਸਵੰਦ, ਜਾਣੀ ਕਿ ਆਪਣੀ ਕਮਾਈ ਦਾ ਦਸਵਾਂ ਭਾਗ ਕੱਢ ਕੇ ਜ਼ਰੂਰਤਮੰਦਾਂ ਦੀ ਸਹਾਇਤਾ ਕਰਨ ਵਿੱਚ ਖਰਚ ਕਰਨ ਲੱਗ ਜਾਓਗੇ। ਗੁਰੂ ਜੀ ਇਸ ਵਪਾਰੀ ਨੂੰ ਪਹਿਲਾਂ ਵੱਲੋਂ ਹੀ ਜਾਣਦੇ ਸਨ। ਕਦੇ ਸਮਾਂ ਸੀ ਜਦੋਂ ਗੁਰੂ ਜੀ ਵਪਾਰ ਦੇ ਵਿਸ਼ੇ ਵਿੱਚ ਬਸਰਕੇ ਵੱਲੋਂ ਇਸ ਸਾਹੂਕਾਰ ਦੇ ਲਾਹੌਰ ਵਿੱਚ ਸਾਥੀ ਹੋਇਆ ਕਰਦੇ ਸਨ। ਗੰਗੂ ਸ਼ਾਹ ਨੇ ਵਚਨ ਦਿੱਤਾ ਅਤੇ ਕਿਹਾ, ਤੁਹਾਡਾ ਆਸ਼ੀਰਵਾਦ ਪ੍ਰਾਪਤ ਹੋਣਾ ਚਾਹੀਦਾ ਹੈ। ਮੈਂ ਦਸਵੰਧ ਦੀ ਰਾਸ਼ੀ ਧਾਰਮਿਕ ਕਾਰਜ ਉੱਤੇ ਖਰਚ ਕਰਿਆ ਕਰਾਂਗਾ। ਉਹ ਗੁਰੂ ਜੀ ਵੱਲੋਂ ਆਗਿਆ ਲੈ ਕੇ ਦਿੱਲੀ ਨਗਰ ਚਲਾ ਗਿਆ। ਉੱਥੇ ਉਸਨੇ ਨਵੇਂ ਸਿਰੇ ਵੱਲੋਂ ਵਪਾਰ ਸ਼ੁਰੂ ਕੀਤਾ। ਹੌਲੀ-ਹੌਲੀ ਵਪਾਰ ਫਲੀਭੂਤ ਹੋਣ ਲੱਗਾ। ਕੁਝ ਸਮੇਂ ਵਿੱਚ ਹੀ ਗੰਗੂ ਸ਼ਾਹ ਵੱਡੇ ਸ਼ਾਹੂਕਾਰਾਂ ਵਿੱਚ ਗਿਣਿਆ ਜਾਣ ਲੱਗਾ। ਇੱਕ ਵਾਰ ਪ੍ਰਸ਼ਾਸਨ ਨੂੰ 1 ਲੱਖ ਰੁਪਏ ਦੀ ਲਾਹੌਰ ਨਗਰ ਲਈ ਮਹਾਜਨੀ ਚੈੱਕ ਦੀ ਲੋੜ ਪੈ ਗਈ। ਕੋਈ ਵੀ ਵਪਾਰੀ ਇੰਨੀ ਵੱਡੀ ਰਾਸ਼ੀ ਦੀ ਮਹਾਜਨੀ ਚੈੱਕ ਬਣਾਉਣ ਦੀ ਸਮਰੱਥਾ ਨਹੀਂ ਰੱਖਦਾ ਸੀ, ਪਰ ਗੰਗੂ ਸ਼ਾਹ ਨੇ ਇਹ ਮਹਾਜਨੀ ਚੈੱਕ ਤੁਰੰਤ ਤਿਆਰ ਕਰ ਦਿੱਤਾ। ਇੰਨੀ ਵੱਡੀ ਸਮਰੱਥਾ ਵਾਲਾ ਵਪਾਰੀ ਜਾਣ ਕੇ ਸਰਕਾਰੀ ਦਰਬਾਰ ਵਿੱਚ ਉਸ ਦਾ ਸਨਮਾਨ ਵਧਣ ਲੱਗਾ। ਇੱਕ ਦਿਨ ਇੱਕ ਗਰੀਬ ਵਿਅਕਤੀ guru amardas ji ਕੋਲ ਸ੍ਰੀ ਗੋਇੰਦਵਾਲ ਸਾਹਿਬ ਜੀ ਵਿੱਚ ਮੌਜੂਦ ਹੋਇਆ ਅਤੇ ਨਰਮ ਪ੍ਰਾਰਥਨਾ ਕਰਨ ਲੱਗਾ, ਗੁਰੂ ਜੀ, ਮੈਂ ਆਰਥਿਕ ਤੰਗੀ ਵਿੱਚ ਹਾਂ। ਮੇਰੀ ਧੀ ਦਾ ਵਿਆਹ ਨਿਸ਼ਚਿਤ ਹੋ ਗਿਆ ਹੈ, ਪਰ ਮੇਰੇ ਕੋਲ ਪੈਸਾ ਨਹੀਂ ਹੈ ਜਿਸ ਦੇ ਨਾਲ ਮੈਂ ਉਸ ਦਾ ਵਿਆਹ ਸੰਪੰਨ ਕਰ ਸਕਾਂ। ਅੰਤ ਤੁਸੀਂ ਮੇਰੀ ਸਹਾਇਤਾ ਕਰੋ। ਗੁਰੂ ਜੀ ਨੇ ਉਸ ਨੂੰ ਇੱਕ ਮਹਾਜਨੀ ਚੈੱਕ 500 ਰੁਪਏ ਦਾ ਦਿੱਤਾ ਅਤੇ ਕਿਹਾ, ਇਹ ਸਾਡੇ ਸਿੱਖ ਗੰਗੂ ਸ਼ਾਹ ਦੇ ਨਾਮ ਵੱਲੋਂ ਹੈ। ਤੁਸੀਂ ਇਸ ਨੂੰ ਲੈ ਕੇ ਉਸ ਦੇ ਕੋਲ ਦਿੱਲੀ ਜਾਵੋ। ਉਹ ਇਹ ਰਾਸ਼ੀ ਤੁਹਾਨੂੰ ਤੁਰੰਤ ਦੇ ਦੇਵੇਗਾ। ਜਦੋਂ ਉਹ ਵਿਅਕਤੀ ਮਹਾਜਨੀ ਚੈੱਕ ਲੈ ਕੇ ਗੰਗੂ ਸ਼ਾਹ ਦੇ ਕੋਲ ਮੌਜੂਦ ਹੋਇਆ ਤਾਂ ਗੰਗੂ ਸ਼ਾਹ ਵਿਚਾਰਾਂ ਵਿੱਚ ਖੋ ਗਿਆ ਅਤੇ ਸੋਚਣ ਲੱਗਾ ਕਿ ਮਹਾਜਨੀ ਚੈੱਕ ਦਾ ਰੁਪਈਆ ਭੁਗਤਾਨ ਕਰਨ ਵਿੱਚ ਮੈਨੂੰ ਕੋਈ ਮੁਸ਼ਕਲ ਨਹੀਂ ਹੈ। ਜੇਕਰ ਮੈਂ ਅੱਜ ਇਹ ਰੁਪਏ ਇਸ ਸਿੱਖ ਨੂੰ ਦੇ ਦਿੰਦਾ ਹਾਂ ਤਾਂ ਕੱਲ੍ਹ ਗੁਰੂ ਜੀ ਦੇ ਕੋਲ ਵੱਲੋਂ ਹੋਰ ਲੋਕੀ ਵੀ ਆ ਸਕਦੇ ਹਨ।
ਕਿਉਂਕਿ ਗੁਰੂ ਜੀ ਦੇ ਕੋਲ ਅਜਿਹੇ ਲੋਕਾਂ ਦਾ ਇਕੱਠ ਲੱਗਿਆ ਹੀ ਰਹਿੰਦਾ ਹੈ। ਇਸ ਕਰਕੇ ਮੈਂ ਕਿਸ ਕਿਸ ਦੀ ਹੁੰਡੀ ਅਦਾ ਕਰਦਾ ਫਿਰਾਂਗਾ। ਬਸ ਇਸ ਵਿਚਾਰ ਵੱਲੋਂ ਉਹ ਮੁੱਕਰ ਗਿਆ ਅਤੇ ਬੋਲਿਆ, ਭਾਈ ਸਾਹਿਬ, ਮੈਂ ਸਾਰੇ ਖਾਤੇ ਵੇਖ ਲਏ ਹਨ, ਮੇਰੇ ਕੋਲ ਗੁਰੂ ਜੀ ਦਾ ਕੋਈ ਖਾਤਾ ਨਹੀਂ ਹੈ। ਅੰਤ ਮੈਂ ਉਹਨਾਂ ਦਾ ਕੁਝ ਦੇਣਾ ਨਹੀਂ ਹੈ। ਸਿੱਖ ਨੇ ਬਹੁਤ ਹੀ ਨਿਮਰਤਾ ਪੂਰਵਕ ਬੇਨਤੀ ਕੀਤੀ ਕਿ ਗੁਰੂ ਜੀ ਮੈਨੂੰ ਕਦੇ ਗਲਤ ਮਹਾਜਨੀ ਚੈੱਕ ਨਹੀਂ ਦੇ ਸਕਦੇ, ਤੁਸੀਂ ਮੈਨੂੰ ਨਿਰਾਸ਼ ਨਾ ਲੁਟਾਵੋ, ਕਿਉਂਕਿ ਮੇਰਾ ਨਿਰਾਸ਼ ਪਰਤਣਾ ਗੁਰੂ ਜੀ ਦੀ ਬੇਇੱਜ਼ਤੀ ਹੈ। ਪਰ ਗੰਗੂ ਸ਼ਾਹ ਮਾਇਆ ਦੇ ਹੰਕਾਰ ਵਿੱਚ ਮਸਤ ਕੁਝ ਸੁਣਨ ਨੂੰ ਤਿਆਰ ਨਹੀਂ ਹੋਇਆ। ਉਹ ਸਿੱਖ ਵਾਪਸ ਗੁਰੂ ਜੀ ਦੇ ਕੋਲ ਪਰਤ ਆਇਆ ਅਤੇ ਮਹਾਜਨੀ ਚੈੱਕ ਪਰਤਾ ਦਿੱਤਾ। ਇਸ ਗੱਲ ਉੱਤੇ ਗੁਰੂ ਜੀ ਦਾ ਮਨ ਬਹੁਤ ਉਦਾਸ ਹੋਇਆ। ਗੁਰੂ ਜੀ ਨੇ ਕਿਹਾ, ਅੱਛਾ, ਜੇਕਰ ਗੰਗੂ ਸ਼ਾਹ ਦੇ ਖਾਤੇ ਵਿੱਚ ਸਾਡਾ ਨਾਮ ਨਹੀਂ ਹੈ ਤਾਂ ਅਸੀਂ ਵੀ ਉਸ ਦਾ ਨਾਮ ਆਪਣੇ ਖਾਤੇ ਵੱਲੋਂ ਕੱਟ ਦਿੱਤਾ ਹੈ ਅਤੇ ਉਸ ਸਿੱਖ ਨੂੰ ਲੋੜ ਅਨੁਸਾਰ ਪੈਸਾ ਦੇ ਕੇ ਪ੍ਰੇਮ ਵੱਲੋਂ ਵਿਦਾ ਕੀਤਾ। ਉੱਧਰ ਦਿੱਲੀ ਵਿੱਚ ਗੰਗੂ ਸ਼ਾਹ ਦਾ ਕੁਝ ਹੀ ਦਿਨਾਂ ਵਿੱਚ ਦਿਵਾਲਾ ਨਿਕਲ ਗਿਆ ਅਤੇ ਉਹ ਦਿੱਲੀ ਵੱਲੋਂ ਕਰਜ਼ਦਾਰ ਹੋ ਕੇ ਭੱਜਿਆ। ਪਰ ਜਦੋਂ ਉਸ ਨੂੰ ਭੱਜਣ ਲਈ ਠਿਕਾਣਾ ਵਿਖਾਈ ਨਾ ਦਿੱਤਾ ਤਾਂ ਆਖਰਕਾਰ ਉਹ ਠੋਕਰਾਂ ਖਾਂਦਾ ਹੋਇਆ ਫਿਰ ਵੱਲੋਂ ਸ਼੍ਰੀ ਗੋਇੰਦਵਾਲ ਸਾਹਿਬ ਆ ਅੱਪੜਿਆ। ਪਰ ਉਸ ਨੂੰ ਸਾਹਸ ਨਹੀਂ ਹੋਇਆ ਕਿ ਉਹ ਗੁਰੂ ਜੀ ਦੇ ਸਾਹਮਣੇ ਮੌਜੂਦ ਹੁੰਦਾ। ਅੰਤ ਉਹ ਲੰਗਰ ਵਿੱਚ ਸੇਵਾ ਕਰਨ ਲੱਗਾ। ਸੇਵਾ ਕਰਦੇ ਕਰਦੇ ਕਈ ਮਹੀਨੇ ਬਤੀਤ ਹੋ ਗਏ। ਇਸ ਵਾਰ ਦੀ ਸੇਵਾ ਵੱਲੋਂ ਉਸਦੇ ਅਹੰਕਾਰ ਦੀ ਮੈਲ ਵੀ ਧੋ ਗਈ। ਉਹ ਬਾਰ-ਬਾਰ ਪਛਤਾਵੇ ਦੀ ਅੱਗ ਵਿੱਚ ਜਲਦਾ ਹੋਇਆ ਹਰੀ ਨਾਮ ਦਾ ਸਿਮਰਨ ਵੀ ਕਰਦਾ ਰਹਿੰਦਾ। ਇੱਕ ਦਿਨ ਗੁਰੂ ਜੀ ਲੰਗਰ ਹਾਲ ਵਿੱਚ ਪਹੁੰਚੇ। ਇਸ ਸ਼ੁਭ ਮੌਕੇ ਦਾ ਮੁਨਾਫਾ ਚੁੱਕ ਕੇ ਗੰਗੂ ਸ਼ਾਹ ਗੁਰੂ ਜੀ ਦੇ ਚਰਨਾਂ ਵਿੱਚ ਡੰਡਵਤ ਪ੍ਰਣਾਮ ਕਰਨ ਲੱਗਾ। ਗੁਰੂ ਜੀ ਤਰਸ ਦੇ ਪੁੰਜ ਸਨ। ਆਪ ਜੀ ਨੇ ਉਸ ਨੂੰ ਚੁੱਕ ਕੇ ਫਿਰ ਵੱਲੋਂ ਕੰਠ ਵੱਲੋਂ ਲਗਾ ਲਿਆ ਅਤੇ ਕਿਹਾ, ਤੂੰ ਮਾਫੀ ਦਾ ਪਾਤਰ ਤਾਂ ਨਹੀਂ, ਪਰ ਤੁਹਾਡੀ ਸੇਵਾ ਅਤੇ ਪਛਤਾਵੇ ਨੇ ਸਾਨੂੰ ਮਜਬੂਰ ਕਰ ਦਿੱਤਾ ਹੈ। ਹੁਣ ਵਾਪਸ ਜਾਓ ਅਤੇ ਫਿਰ ਵੱਲੋਂ ਵਪਾਰ ਕਰੋ, ਪਰ ਧਰਮ ਕਰਮ ਨਹੀਂ ਭੁੱਲਣਾ। ਸੋ ਸਾਧ ਸੰਗਤ ਜੀ, ਜੇਕਰ ਤੁਸੀਂ ਵਪਾਰੀ ਹੋ ਜਾਂ ਕੋਈ ਵੀ ਕਾਰਜ ਕਰਦੇ ਹੋ ਜਾਂ ਫਿਰ ਨੌਕਰੀ ਆਦਿ ਕਰਦੇ ਹੋ ਤਾਂ ਤੁਸੀਂ ਆਪਣੀ ਕਮਾਈ ਦਾ ਕੁਝ ਹਿੱਸਾ ਧਾਰਮਿਕ ਕੰਮਾਂ ਉੱਤੇ ਜ਼ਰੂਰ ਖਰਚ ਕਰੋ ਜਾਂ ਫਿਰ ਕਿਸੇ ਜ਼ਰੂਰਤਮੰਦ ਦੀ ਸਹਾਇਤਾ ਕਰੋ, ਤੁਹਾਡੀ ਕਮਾਈ ਵਿੱਚ ਬਰਕਤ ਹੋਵੇਗੀ। ਸੋ ਇਸ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਬਾਕਸ ਵਿੱਚ waheguru ਜੀ ਜ਼ਰੂਰ ਲਿਖੋ।